ਸਤਿ ਸ਼੍ਰੀ ਅਕਾਲ, Sabrang T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਪੱਛਮੀ ਆਸਟ੍ਰੇਲੀਆ ਵਿੱਚ ਲੇਬਰ ਪਾਰਟੀ ਨੇ ਲਗਾਤਾਰ ਤੀਜੀ ਵਾਰ ਜਿੱਤ ਕੀਤੀ ਹਾਸਿਲ। ਜਥੇਦਾਰ ਦੀ ਦਸਤਾਰਬੰਦੀ ਦੌਰਾਨ ਮਰਿਆਦਾ ਦਾ ਹੋਇਆ ਘਾਣ, ਗਿਆਨੀ ਰਘੁਬੀਰ ਸਿੰਘ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਅੱਜ ਪੰਜਾਬ ਦੇ ਦੌਰੇ ਤੇ। ਸੰਸਦੀ ਪੈਨਲ ਵੱਲੋਂ ਅੰਮ੍ਰਿਤਪਾਲ ਦੀ ਚੁਰੰਜਾ ਦਿਨ ਦੀ ਛੁੱਟੀ ਦੀ ਸਿਫਾਰਿਸ਼। ਨਿਊਜ਼ੀਲੈਂਡ ਦੇ ਪੀਐਮ ਲਕਸਨ ਸੋਲਾਂ ਮਾਰਚ ਨੂੰ ਭਾਰਤ ਦੇ ਸਰਕਾਰੀ ਦੌਰੇ ਤੇ। ਕਿਸ਼ਤੀ 'ਚ ਨਸ਼ੇ ਦੀ ਸਪਲਾਈ, ਅੰਮ੍ਰਿਤਸਰ 'ਚ ਨਾਬਾਲਗ ਸਣੇ ਚਾਰ ਤਸਕਰ ਕਾਬੂ, ਚਾਰ ਕਿਲੋ ਹੈਰੋਇਨ ਜ਼ਬਤ। ਐਸਕੇਐਮ ਦੇ ਸੱਦੇ ਤੇ ਕਿਸਾਨ ਜਥੇਬੰਦੀਆਂ ਵੱਲੋਂ ਮੰਤਰੀਆਂ ਅਤੇ ਐਮਐਲਏ ਦੇ ਘਰਾਂ ਦੇ ਬਾਹਰ ਧਰਨਾ ਪ੍ਰਦਰਸ਼ਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਪੱਛਮੀ ਆਸਟ੍ਰੇਲੀਆ ਵਿੱਚ ਹੋਈਆਂ ਚੋਣਾਂ ਦੇ ਵਿੱਚ ਲੇਬਰ ਪਾਰਟੀ ਵੱਲੋਂ ਲਗਾਤਾਰ ਤੀਜੀ ਵਾਰ ਜਿੱਤ ਹਾਸਲ ਕੀਤੀ ਗਈ ਹੈ। ਪ੍ਰੀਮੀਅਰ ਰੋਜ਼ਰ ਕੁੱਕ ਸਿਖਰਲੇ ਅਹੁਦੇ ਤੇ ਬਣੇ ਰਹਿਣ ਦੇ ਵਿੱਚ ਕਾਮਯਾਬ ਰਹੇ ਹਨ। ਦੱਸ ਦਈਏ ਕਿ ਲੇਬਰ ਪਾਰਟੀ ਨੇ ਇਤਿਹਾਸਕ ਤੀਜੀ ਪੱਛਮੀ ਆਸਟ੍ਰੇਲੀਆ ਚੋਣ ਜਿੱਤੀ ਹੈ। ਪਾਰਟੀ ਨੇ ਸਰਕਾਰ ਬਣਾਉਣ ਲਈ ਲੋੜੀਂਦੀਆਂ ਤੀਹ ਵਿੱਚੋਂ ਸੈਂਤੀ ਸੀਟਾਂ ਪ੍ਰਾਪਤ ਕੀਤੀਆਂ ਹਨ। ਇਹਨਾਂ ਚੋਣਾਂ ਵਿੱਚ ਹੈਰੀ ਗਿੱਲ, ਅਮਨਦੀਪ ਸਿੰਘ ਤੇ ਰਵਿੰਦਰ ਗੜਚਾ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਹੈ।
Now, earlier this evening, I received a call from Libby Mettam. She offered her congratulations to our W A Labor team for being elected to form a new government and wish us well. I congratulated Libby on the tireless work she put into this campaign on the campaign trail. And look, she's a decent person who, like most of us who go into public life, does it for the right reasons. And I look forward to working with her and the leader of the National Party in the Parliament very shortly. Friends, for eight years, our W A Labor team has delivered sensible, stable government focused on strong financial management. We relentlessly pursue the creation of jobs and the delivery of infrastructure and services that people need. And at times of global uncertainty, the W A community has put its trust in our W A lead, our W A Labor team for the next four years.
ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਨੂੰ ਲੈ ਕੇ ਸਾਬਕਾ ਜਥੇਦਾਰ ਗਿਆਨੀ ਰਘੁਬੀਰ ਸਿੰਘ ਨੇ ਵੱਡੇ ਸਵਾਲ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਬੀਤੇ ਦਿਨ ਜੋ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦਸਤਾਰਬੰਦੀ ਦੌਰਾਨ ਮਰਿਆਦਾ ਦਾ ਵੱਡਾ ਘਾਣ ਹੋਇਆ। ਉਹਨਾਂ ਨੇ ਕਿਹਾ ਕਿ ਸ਼੍ਰੀ ਅਖੰਡ ਪਾਠ ਦੇ ਪ੍ਰਵਾਹ 'ਚ ਸਕੱਤਰ ਤੇ ਮੈਨੇਜਰ ਨੇ ਜਥੇਦਾਰ ਦੇ ਸਿਰ ਤੇ ਦਸਤਾਰ ਸਜਾਈ, ਜੋ ਕਿ ਵੱਡੀ ਉਲੰਘਣਾ ਹੈ। ਗਿਆਨੀ ਰਘੁਬੀਰ ਸਿੰਘ ਨੇ ਕਿਹਾ ਕਿ ਚੋਰੀ ਛਿਪੇ ਨਵੇਂ ਜਥੇਦਾਰ ਦੀ ਨਿਯੁਕਤੀ ਹੋਈ ਹੈ। ਉਹਨਾਂ ਕਿਹਾ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨਾ ਹੋ ਕੇ ਖਾਲੀ ਪਾਲਕੀ ਸਾਹਿਬ ਦੇ ਅੱਗੇ ਮੱਥਾ ਟੇਕਿਆ ਗਿਆ ਤੇ ਨਾ ਹੀ ਦਰਬਾਰ ਦੇ ਅੰਦਰ ਸ਼ਸਤਰ ਮੌਜੂਦ ਸਨ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਅੱਜ ਪੰਜਾਬ ਦੌਰੇ ਤੇ ਹਨ। ਉਹ ਸਭ ਤੋਂ ਪਹਿਲਾਂ ਬਠਿੰਡਾ ਵਿੱਚ ਏਮਜ਼ ਅਤੇ ਕੇਂਦਰੀ ਯੂਨੀਵਰਸਿਟੀ ਦੇ ਕਨਵੋਕੇਸ਼ਨ ਸਮਾਰੋਹ ਦੇ ਵਿੱਚ ਸ਼ਾਮਿਲ ਹੋਣਗੇ, ਜਦਕਿ ਸ਼ਾਮ ਨੂੰ ਮੋਹਾਲੀ ਦੇ ਇੰਡੀਅਨ ਸਕੂਲ ਆਫ ਬਿਜ਼ਨਸ ਵਿੱਚ ਉਹਨਾਂ ਦੇ ਸਨਮਾਨ ਦੇ ਵਿੱਚ ਇੱਕ ਸਿਵਿਕ ਰਿਸੈਪਸ਼ਨ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੇ ਰਾਜਪਾਲ ਅਤੇ ਮੁੱਖ ਮੰਤਰੀ ਵੀ ਸ਼ਿਰਕਤ ਕਰਨਗੇ। ਰਾਸ਼ਟਰਪਤੀ ਦੀ ਫੇਰੀ ਦੇ ਮੱਦੇਨਜ਼ਰ ਮੋਹਾਲੀ ਦੇ ਪੰਜ ਕਿਲੋਮੀਟਰ ਦੇ ਘੇਰੇ ਨੂੰ ਨੋ ਫਲਾਈਂਗ ਜ਼ੋਨ ਐਲਾਨਿਆ ਗਿਆ ਹੈ। ਇਸ ਖੇਤਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਉਡਾਨ ਭਰਨ ਦੀ ਇਜਾਜ਼ਤ ਨਹੀਂ ਹੋਵੇਗੀ। ਇਸ ਦੇ ਨਾਲ ਹੀ ਮੋਹਾਲੀ ਪੁਲਿਸ ਨੇ ਟ੍ਰੈਫਿਕ ਰੂਟ ਪਲਾਨ ਜਾਰੀ ਕੀਤਾ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਸੰਸਦੀ ਕਮੇਟੀ ਨੇ ਲੋਕ ਸਭਾ ਵਿੱਚ ਗੈਰ ਹਾਜ਼ਰੀ ਕਾਰਨ ਐਨਐਸਏ ਤਹਿਤ ਜੇਲ੍ਹ ਵਿੱਚ ਬੰਦ ਪੰਜਾਬ ਦੇ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਲਈ ਪਿਛਲੇ ਸਮੇਂ ਦੌਰਾਨ ਦਿੱਤੀਆਂ ਦੋ ਅਰਜ਼ੀਆਂ ਦੇ ਆਧਾਰ ਤੇ ਚੁਰੰਜਾ ਦਿਨਾਂ ਲਈ ਛੁੱਟੀ ਦੀ ਸਿਫਾਰਿਸ਼ ਕੀਤੀ ਹੈ। ਉਹ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਐਨਐਸਏ ਤਹਿਤ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ। ਜੇਲ੍ਹ ਵਿੱਚ ਬੰਦ ਹੋਣ ਕਾਰਨ ਗੈਰ ਹਾਜ਼ਰੀ ਦੀ ਛੁੱਟੀ ਲਈ ਉਹਨਾਂ ਨੇ ਲੋਕ ਸਭਾ ਸਪੀਕਰ ਨੂੰ ਦੋ ਵਾਰ ਬੇਨਤੀ ਕੀਤੀ ਸੀ। ਉਹਨਾਂ ਨੇ ਪਹਿਲੀ ਬੇਨਤੀ ਬੀਤੇ ਸਾਲ ਤੀਹ ਨਵੰਬਰ ਅਤੇ ਦੂਜੀ ਸੋਲਾਂ ਦਸੰਬਰ ਨੂੰ ਕੀਤੀ ਸੀ। ਭਾਜਪਾ ਆਗੂ ਬਿਪਲਬ ਦੇਵ ਦੀ ਪ੍ਰਧਾਨਗੀ ਹੇਠਲੀ ਕਮੇਟੀ ਨੇ ਸਦਨ ਦੀਆਂ ਮੀਟਿੰਗਾਂ 'ਚੋਂ ਮੈਂਬਰਾਂ ਦੀ ਗੈਰ ਹਾਜ਼ਰੀ ਬਾਰੇ ਲੋਕ ਸਭਾ ਵਿੱਚ ਪੇਸ਼ ਕੀਤੀ ਆਪਣੀ ਰਿਪੋਰਟ ਵਿੱਚ ਕਿਹਾ ਹੈ ਕਿ ਸੰਸਦ ਮੈਂਬਰ ਨੇ ਚੌਵੀ ਜੂਨ ਤੋਂ ਦੋ ਜੁਲਾਈ, ਬਾਈ ਜੁਲਾਈ ਤੋਂ ਨੌਂ ਅਗਸਤ, ਪੱਚੀ ਨਵੰਬਰ ਤੋਂ ਵੀਹ ਦਸੰਬਰ ਯਾਨੀ ਕਿ ਕੁੱਲ ਮਿਲਾ ਕੇ ਚੁਰੰਜਾ ਦਿਨਾਂ ਦੀ ਗੈਰ ਹਾਜ਼ਰੀ ਦੀ ਛੁੱਟੀ ਲਈ ਅਰਜ਼ੀਆਂ ਭੇਜੀਆਂ ਸਨ। ਕੇਂਦਰ ਵੱਲੋਂ ਸੰਸਦੀ ਕਮੇਟੀ ਦੀ ਰਿਪੋਰਟ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਸਾਹਮਣੇ ਪੇਸ਼ ਕੀਤੀ ਜਾਵੇਗੀ।
ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੱਦੇ ਤੇ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਸੋਲਾਂ ਤੋਂ ਵੀਹ ਮਾਰਚ ਤੱਕ ਭਾਰਤ ਦੇ ਅਧਿਕਾਰਤ ਦੌਰੇ ਤੇ ਆਉਣਗੇ। ਵਿਦੇਸ਼ ਮੰਤਰਾਲੇ ਨੇ ਦੱਸਿਆ ਹੈ ਕਿ ਲਕਸਨ ਦੇ ਨਾਲ ਨਿਊਜ਼ੀਲੈਂਡ ਦਾ ਇੱਕ ਉੱਚ ਪੱਧਰੀ ਵਫਦ ਹੋਵੇਗਾ, ਜਿਸ ਵਿੱਚ ਉਹਨਾਂ ਦੀ ਸਰਕਾਰ ਦੇ ਮੰਤਰੀ, ਸੀਨੀਅਰ ਅਧਿਕਾਰੀ, ਕਾਰੋਬਾਰੀ, ਮੀਡੀਆ ਅਤੇ ਭਾਰਤੀ ਪ੍ਰਵਾਸੀ ਭਾਈਚਾਰੇ ਦੇ ਮੈਂਬਰ ਸ਼ਾਮਿਲ ਹੋਣਗੇ। ਇਹ ਪ੍ਰਧਾਨ ਮੰਤਰੀ ਵਜੋਂ ਲਕਸਨ ਦਾ ਪਹਿਲਾ ਭਾਰਤ ਦੌਰਾ ਹੋਵੇਗਾ। ਉਹ ਵੀਹ ਮਾਰਚ ਨੂੰ ਵੈਲਿੰਗਟਨ ਵਾਪਿਸ ਆਉਣ ਤੋਂ ਪਹਿਲਾਂ ਮੁੰਬਈ ਵੀ ਜਾਣਗੇ। ਲਕਸਨ ਸਤਾਰਾਂ ਮਾਰਚ ਨੂੰ ਮੋਦੀ ਨਾਲ ਭਾਰਤ ਨਿਊਜ਼ੀਲੈਂਡ ਸੰਬੰਧਾਂ ਦੇ ਵੱਖ-ਵੱਖ ਪਹਿਲੂਆਂ ਤੇ ਦੁਵੱਲੀ ਮੀਟਿੰਗ ਕਰਨਗੇ। ਉਹ ਉਸੇ ਦਿਨ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਵੀ ਮਿਲਣਗੇ। ਪੰਜਾਬ ਵਿੱਚ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਜ਼ਿਲ੍ਹਾ ਸ਼ਹਿਰੀ ਪੁਲਿਸ ਨੇ ਇੱਕ ਨਾਬਾਲਗ ਸਣੇ ਚਾਰ ਤਸਕਰਾਂ ਨੂੰ ਕਾਬੂ ਕੀਤਾ ਹੈ। ਕਾਬੂ ਕੀਤੇ ਤਸਕਰਾਂ ਕੋਲੋਂ ਪੁਲਿਸ ਨੇ ਚਾਰ ਕਿਲੋ ਹੈਰੋਇਨ ਦੀ ਖੇਪ ਬਰਾਮਦ ਕੀਤੀ ਹੈ। ਇਸ ਦੇ ਨਾਲ ਹੀ ਵੀਹ ਹਜ਼ਾਰ ਰੁਪਏ ਦੀ ਡਰੱਗ ਮਨੀ ਅਤੇ ਤਿੰਨ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਨੇ। ਦੋਸ਼ੀਆਂ ਦੀ ਪਛਾਣ ਤੇਈ ਸਾਲਾ ਤਰਸੇਮ ਸਿੰਘ ਨਿਵਾਸੀ ਕਬਾਇਆ ਜਲਾਲਾਬਾਦ, ਇੱਕੀ ਸਾਲਾ ਅੰਮ੍ਰਿਤ ਸਿੰਘ ਉਰਫ ਅੰਮੀ ਨਿਵਾਸੀ ਜਲਾਲਾਬਾਦ, ਰਮਨਜੀਤ ਉਰਫ ਰਮਨ ਨਿਵਾਸੀ ਖਾਲੜਾ ਤੇ ਇੱਕ ਸੋਲਾਂ ਸਾਲਾ ਨਾਬਾਲਗ ਵਜੋਂ ਹੋਈ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਹੈ ਕਿ ਗੁਪਤ ਸੂਚਨਾ ਮਿਲੀ ਸੀ ਕਿ ਫੜੇ ਗਏ ਤਿੰਨ ਦੋਸ਼ੀ ਤਸਕਰ ਫਿਰੋਜ਼ਪੁਰ ਸੈਕਟਰ ਦੀ ਤਰਫੋਂ ਡਰੋਨ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਦੀ ਖੇਪ ਲਿਆਉਂਦੇ ਸਨ। ਇਹਨਾਂ ਵਿੱਚੋਂ ਨਾਬਾਲਗ ਦੋਸ਼ੀ ਕਿਸ਼ਤੀ ਚਲਾਉਣ ਦਾ ਕੰਮ ਕਰਦਾ ਹੈ ਤੇ ਬਾਕੀ ਤਿੰਨ ਦੋਸ਼ੀਆਂ ਵੱਲੋਂ ਉਸ ਦੀ ਲਗਾਤਾਰ ਵਰਤੋਂ ਕੀਤੀ ਜਾ ਰਹੀ ਸੀ।
ਉਹਦੇ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਚਾਰ ਕਿਲੋ ਹੀਰੋਇਨ ਤੇ ਚਾਰ ਅਸੀਂ ਜਿਹੜੇ ਡਰੱਗ ਕਾਰਟਲ ਚਲਾਉਣ ਵਾਲੇ ਮੇਨ ਸਮਗਲਰ ਫੜੇ ਗਏ ਨੇ, ਉਹਨਾਂ ਤੋਂ ਤਿੰਨ ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਜੇ ਆਪਾਂ ਇਹਦੀ ਇਨਵੈਸਟੀਗੇਸ਼ਨ ਦੇ ਵੱਲ ਦੇਖੀਏ ਤਾਂ ਇਹ ਤਿੰਨ ਜਿਹੜੇ ਮੇਨ ਮੁਲਜ਼ਮ ਨੇ, ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਬੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੁਸ਼ਿੰਗ ਹੁੰਦੀ ਹੈ ਕ੍ਰਾਸ ਬਾਰਡਰ ਹੀਰੋਇਨ, ਉਹਨੂੰ ਉਹ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ। ਕਿਉਂਕਿ ਆਮ ਜੇ ਪਹਿਲਾਂ ਆਪਾਂ ਦੇਖੀਏ ਅੰਮ੍ਰਿਤਸਰ ਸੈਕਟਰ ਯੂਜ਼ ਹੋਇਆ, ਹੁਣ ਐਤਕੀ ਇਹ ਫਿਰੋਜ਼ਪੁਰ ਸੈਕਟਰ ਦਾ ਸਾਰਾ ਇਹ ਕਾਰਟਲ ਹੈਗਾ। ਇਹਦੇ 'ਚ ਜਿਹੜੇ ਅਹ, ਤਿੰਨ ਮੁਲਜ਼ਮ ਤਾਂ ਮੇਜਰ ਨੇ, ਇੱਕ ਜੁਵੀਨਾਈਲ ਹੈ ਇਹਦੇ ਚੋਂ ਚੌਥਾ। ਉਹ ਉਹਦੇ ਪੁੱਛਗਿੱਛ 'ਚ ਆਇਆ ਕਿ ਉਹਨੂੰ ਬੀਇੰਗ ਛੋਟਾ ਹੋਣ ਦੇ ਕਰਕੇ ਉਹਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ, ਉਹਦੇ ਚ ਕਿਸ਼ਤੀ ਰਾਹੀਂ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ 'ਚ ਜਾਂਦਾ ਜਿਹੜੇ ਬਾਰਡਰ ਦੇ ਨਾਲ ਹੈ, ਤੇ ਉਸ ਤੋਂ ਜਾ ਕੇ ਕਨਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀਂ ਹੀ ਆਪਣੇ ਪਿੰਡ 'ਚ ਵਾਪਸ ਆ ਕੇ ਫਿਰ ਮੇਨਲੈਂਡ 'ਚ ਸਪਲਾਈ ਕਰਦਾ ਰਿਹਾ। ਸੋ ਇਹ ਨਵੀਂ ਐਤਕੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉੱਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋਲ ਗਿਰ ਗਈ, ਉੱਥੋਂ ਇਹਨਾਂ ਨੇ ਸਤਲੁਜ ਅ, ਦਰਿਆ ਕ੍ਰਾਸ ਕਰਕੇ ਉਧਰ ਫਿਰੋਜ਼ਪੁਰ ਏਰੀਏ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਆ।
ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ, ਤਰਸੇਮ ਸਿੰਘ ਹੈ, ਇਹ ਹੈਗਾ ਪਿੰਡ ਘੁਬਾਇਆ, ਥਾਣਾ ਸਦਰ ਜਲਾਲਾਬਾਦ ਦਾ, ਤੇਈ ਸਾਲ ਦੀ ਉਹਦੀ ਉਮਰ ਹੈ, ਬਾਰਾਂ ਬਾਰ੍ਹਵੀਂ ਪੜ੍ਹਿਆ, ਲੇਬਰ ਦਾ ਕੰਮ ਕਰਦਾ, ਪਹਿਲਾਂ ਕੋਈ ਕੇਸ ਨਹੀਂ ਹੈ। ਇਦਾਂ ਹੀ ਅੰਮ੍ਰਿਤ ਸਿੰਘ ਅੰਬੀ ਹੈ, ਇਹ ਚੱਕ ਖੀਵਾ ਹੈ, ਸਦਰ ਜਲਾਲਾਬਾਦ, ਫਾਜ਼ਿਲਕਾ ਡਿਸਟ੍ਰਿਕਟ ਦਾ, ਇੱਕੀ ਸਾਲ ਦਾ, ਦਸਵੀਂ ਪਾਸ ਹੈ, ਲੇਬਰ ਦਾ ਹੀ ਕੰਮ ਕਰਦਾ, ਪਹਿਲਾਂ ਵੀ ਕੇਸ ਕੋਈ ਦਰਜ ਨਹੀਂ, ਨਵੇਂ ਹੀ ਹੈ ਸਾਰੇ। ਜਿਹੜਾ ਜੁਵੀਨਾਈਲ ਹੈ ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ, ਸੋਲਾਂ ਸਾਲ ਉਮਰ ਹੈ, ਸੱਤਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ। ਤੇ ਇਸ ਤੋਂ ਇਲਾਵਾ ਰਮਨਜੀਤ ਰਮਨ ਹੈ, ਇਹ ਹੈਗਾ ਖਾਲੜੇ ਤਰਨਤਾਰਨ ਦਾ, ਉੱਨੀ ਸਾਲ ਦਾ, ਇਹ ਭਿੱਖੀਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ। ਸੋ ਜੇ ਆਪਾਂ ਇੱਥੇ ਝਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਹੈ ਇਸ 'ਚ ਜਿਹੜੇ ਉਹ ਲਾਲਚ ਦੇ ਵਿੱਚ ਡਰੱਗਸ ਦੇ ਪੈ ਕੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਮਗਲਿੰਗ ਦੇ। ਔਰ ਮੈਂ ਇਹ ਸਮਝਦਾ ਕਿ ਇਹਦੇ 'ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਔਰ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ, ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਂ ਕਿ ਵਧੀਆ ਉਹਨਾਂ ਦਾ ਜੀਵਨ ਗੁਜ਼ਰੇ।
ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਗਏ ਸੱਦੇ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਟਾਲਾ 'ਚ ਐਮਐਲਏ ਬਟਾਲਾ ਤੇ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਘਰ ਦਾ ਘਿਰਾਓ ਕਰ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ 'ਚ ਸੱਤਾ 'ਚ ਆਉਣ ਤੋਂ ਪਹਿਲਾਂ ਤਾਂ ਕਿਸਾਨਾਂ ਨਾਲ ਖੜੀ ਹੋਣ ਦਾ ਦਾਅਵਾ ਕਰਦੀ ਰਹੀ, ਪਰ ਜਦ ਹੁਣ ਸੱਤਾ 'ਚ ਹੈ, ਕਿਸਾਨਾਂ ਦੇ ਹੱਕ 'ਚ ਖੜਨ ਦੀ ਜਗ੍ਹਾ ਉਹਨਾਂ ਦੀਆਂ ਮੰਨੀਆਂ ਮੰਗਾਂ ਤੋਂ ਮੁਕਰ ਰਹੀ ਹੈ ਅਤੇ ਉਲਟ ਉਹਨਾਂ ਨਾਲ ਗਲਤ ਵਤੀਰਾ ਕੀਤਾ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਹੈ ਕਿ ਜੋ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਾਇਜ਼ ਮੰਗਾਂ ਹਨ, ਉਹਨਾਂ ਨੂੰ ਸਰਕਾਰ ਜਲਦ ਪੂਰਾ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਫੈਸਲੇ ਅਨੁਸਾਰ ਕਿਸਾਨ ਆਪਣਾ ਸੰਘਰਸ਼ ਹੋਰ ਤੇਜ਼ ਕਰਨਗੇ।
ਦਾ ਧਰਨਾ ਜਿਹੜਾ ਇੱਕ ਤੇ ਪਹਿਲਾਂ ਇਹ ਰੋਸ ਧਰਨਾ ਵਾ। ਪਹਿਲੀ ਸਭ ਤੋਂ ਗੱਲ ਜਿਹੜੀ ਆ, ਜਿਹੜੇ ਸਾਡੇ ਲੀਡਰ, ਕਿਸਾਨ ਲੀਡਰ ਨੂੰ ਖੁਦ ਸੀਐਮ ਨੇ ਬੁਲਾਇਆ ਮੀਟਿੰਗ ਲਈ, ਖੁਦ ਬੁਲਾ ਕੇ ਉਹਨਾਂ ਦੀ ਉੱਥੇ ਤੋਹੀਨ ਕੀਤੀ, ਪੂਰੀਆਂ ਮੰਗਾਂ ਵੀ ਨਹੀਂ ਸੁਣੀਆਂ, ਅੱਠ ਮੰਗਾਂ ਸੁਣ ਕੇ ਤੇ ਉੱਠ ਕੇ ਚਲੇ ਜਾਣਾ ਔਰ ਇੰਨਾ ਗੁੱਸੇ 'ਚ ਆ ਕੇ ਚਲੇ ਜਾਣਾ ਔਰ ਉਸ ਤੋਂ ਬਾਅਦ ਧਮਕੀ ਦੇਣੀ ਕਿ ਕਰ ਲਓ ਜੋ ਕਰਨਾ, ਮੈਂ ਨਹੀਂ ਤੁਹਾਡੀਆਂ ਮੰਗਾਂ ਮੰਨਦਾ। ਮਤਲਬ ਇਹ ਕੋਈ ਗੱਲ ਬਣਦੀ ਨਹੀਂ ਆ। ਅਸੀਂ ਉਹਦੇ ਰੋਸ ਵਜੋਂ, ਕਿਉਂਕਿ ਸੱਠ ਸੱਠ ਸੱਤਰ ਸੱਤਰ ਸਾਲ ਦੇ ਸਾਡੇ ਜਿਹੜੇ ਕਿਸਾਨ ਲੀਡਰ ਆ, ਜਿਨ੍ਹਾਂ ਦੀ ਇਹਨਾਂ ਤੋਹੀਨ ਕੀਤੀ ਆ, ਉਹਦੇ ਰੋਸ ਵਜੋਂ ਅੱਜ ਸਾਰੇ ਲੋਕ ਇੱਥੇ ਇਕੱਠੇ ਹੋਏ ਆ। ਔਰ ਦੂਜੀ ਗੱਲ, ਜਿਹੜੀਆਂ ਉਹ ਅਠਾਰਾਂ ਦੀਆਂ ਅਠਾਰਾਂ ਮੰਗਾਂ ਵਾ, ਉਹਦੇ ਚੋਂ ਜਿਹੜੀਆਂ ਬਾਰਾਂ ਮੰਗਾਂ ਇਹਨਾਂ ਪਹਿਲਾਂ ਮੰਨੀਆਂ ਵਾ, ਸਾਡੇ ਨਾਲ ਫੈਸਲਾ ਹੋਇਆ ਵਾ, ਪੰਜਾਬ ਸਰਕਾਰ ਮੰਨੀ ਸੀ, ਜਿੱਦਾਂ ਕਿ ਆਬਾਦਕਾਰਾਂ ਨੂੰ ਮਾਲਕੀ ਹੱਕ ਦੇਣ ਵਾਲੀਆਂ ਮੰਗਾਂ, ਇਸ ਤਰ੍ਹਾਂ ਦੀਆਂ ਕਾਫੀ ਮੰਗਾਂ ਜਿਹੜੀਆਂ ਮੰਨੀਆਂ ਵਾ, ਉਹ ਵੀ ਨਹੀਂ ਅਜੇ ਤੱਕ ਇਹਨਾਂ ਲਾਗੂ ਕੀਤੀਆਂ। ਤੇ ਹੋਰ ਛੇ ਮੰਗਾਂ ਜਿੱਦਾਂ ਹੁਣ ਜਿੱਦਾਂ ਕਿ ਹੁਣ ਝੋਨਾ ਇਹਨਾਂ ਤਿੰਨ ਤਿੰਨ ਚਾਰ ਚਾਰ ਸੌ ਰੁਪਏ ਘੱਟ ਖਰੀਦਿਆ ਵਾ, ਉਹ ਉਹਦਾ ਮੁਆਵਜ਼ਾ ਜਿਹੜਾ ਵਾ ਉਹ ਦੇਣ। ਜਿੱਦਾਂ ਹਰਿਆਣੇ ਹਰਿਆਣਾ ਸਰਕਾਰ ਐਮਐਸਪੀ ਦਿੰਦੀ ਆ, ਪੰਜਾਬ ਸਰਕਾਰ ਕੀ ਗੱਲ ਹਰਿਆਣੇ ਤੋਂ ਕਮਜ਼ੋਰ ਹੈ, ਇਹ ਨਹੀਂ ਦੇ ਸਕਦੀ? ਇਹ ਵੀ ਉੱਦਾਂ ਇਹੋ ਜਿਹੀਆਂ ਮੰਗਾਂ ਜਿਹੜੀਆਂ ਅਠਾਰਾਂ, ਉਹ ਮੰਗਾਂ ਵੀ ਅਸੀਂ ਆਪਣੀਆਂ ਮਨਾ ਕੇ ਰਵਾਂਗੇ ਹੁਣ, ਕਿਸਾਨਾਂ ਦੀਆਂ ਪਲੱਸ ਨਾਲ ਮਜ਼ਦੂਰਾਂ ਦੀਆਂ ਵੀ ਆ। ਔਰ ਜਿਹੜੀ ਇਹਨਾਂ ਨੇ ਤੋਹੀਨ ਕੀਤੀ, ਉਹਦੇ ਰੋਸ ਵਜੋਂ ਅਸੀਂ ਅੱਜ ਤੱਕ ਸਾਡੇ ਨਾਲ ਬਹਿ ਕੇ, ਸਾਡੇ ਧਰਨਿਆਂ 'ਚ ਬਹਿ ਕੇ ਹੀ ਇਹ ਸਰਕਾਰ ਆਈ ਹੈ। ਹਰ ਇਹਨਾਂ ਦਾ ਲੀਡਰ ਜਿਹੜਾ ਵਾ, ਤੁਸੀਂ ਦੇਖ ਲਓ ਵੀ ਸਾਡੇ ਧਰਨਿਆਂ 'ਚ ਬੈਠੇ ਰਹਿੰਦੇ ਰਹੇ, ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ ਰਹੇ ਆ, ਔਰ ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਉਸ ਤੋਂ ਬਾਅਦ ਸੁਣਨੋਂ ਹੀ ਹਟ ਗਿਆ। ਤੇ ਹੁਣ ਤੇ ਇੰਨੇ ਆਕੜ ਗਏ ਵੀ ਜੋ ਕਰਨਾ ਕਰ ਲਓ। ਦੱਸੋ, ਉਹਨਾਂ ਲੋਕਾਂ ਨੂੰ ਕਹਿ ਰਹੇ ਆ ਜੋ ਕਰਨਾ ਕਰ ਲਓ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਤਾਕਤ ਦਿੱਤੀ ਆ, ਕੀ ਉਹ ਵਾਪਸ ਨਹੀਂ ਲੈ ਸਕਦੇ? ਇਹ ਇਹਨਾਂ ਦੇ ਮਨ 'ਚ ਭੁਲੇਖਾ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਐਮਐਲਏ ਤੇ ਮੰਤਰੀਆਂ ਦੇ ਘਰਾਂ ਅੱਗੇ ਜਿਹੜੇ ਆਪਾਂ ਰੋਸ ਧਰਨੇ ਦੇ ਕੇ, ਤੇ ਸਾਡੀ ਮੰਗ ਜਿਹੜੀ ਸੀ ਕਿ ਜਿਹੜੀ ਖੇਤੀਬਾੜੀ ਆ, ਜਿਹੜੀ ਤੁਸਾਂ ਮਤਲਬ ਵਾਅਦਾ ਕੀਤਾ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਆ ਅਸੀਂ ਲਾਗੂ ਕਰਾਂਗੇ, ਜਿਹਦਾ ਖਰੜਾ ਜਿਹੜਾ ਕਿਸਾਨ ਜਥੇਬੰਦੀਆਂ ਤੇ ਬੁੱਧੀਜੀਵੀਆਂ ਨੇ ਜਿਹੜਾ ਸਰਕਾਰ ਨੂੰ ਭੇਜਿਆ ਹੋਇਆ, ਤੇ ਜਥੇਬੰਦੀਆਂ ਦੇ ਨਾਲ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਮੀਟਿੰਗ ਹੋਈ ਸੀ ਮਤਲਬ ਮੁੱਖ ਮੰਤਰੀ ਦੇ ਨਾਲ, ਤੇ ਮੁੱਖ ਮੰਤਰੀ ਨੇ ਵਾਅਦਾ ਕੀਤਾ ਅਸੀਂ ਖੇਤੀ ਨੀਤੀ ਜਿਹੜੀ ਆ ਉਹ ਲਾਗੂ ਕਰਾਂਗੇ, ਪਰ ਅੱਜ ਤੱਕ ਉਹ ਖੇਤੀ ਨੀਤੀ ਜਿਹੜੀ ਆ ਲਾਗੂ ਨਹੀਂ ਕੀਤੀ। ਉਲਟਾ ਸਗੋਂ ਜਿਹੜਾ ਕੇਂਦਰ ਸਰਕਾਰ ਨੇ ਖਰੜਾ ਭੇਜਿਆ ਉਹ ਮੰਡੀਆਂ ਨੂੰ ਬੰਦ ਕਰਨ ਵਾਲਾ, ਉਹ ਲਾਗੂ ਕਰਨ ਵਾਸਤੇ ਤਹੀਨ ਜਿਹੜੀ ਆ ਬਹੁਤ ਜ਼ੋਰ ਲੱਗਾ ਸੀ, ਪਰ ਕਿਸਾਨਾਂ ਮਜ਼ਦੂਰਾਂ ਦੇ ਵਿਰੋਧ ਸਦਕਾ ਉਹ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਮਤਾ ਪਾਸ ਕਰਨਾ ਪਿਆ, ਉਹ ਵਾਪਸ ਕਰਨਾ ਪਿਆ। ਤੇ ਸਾਡੀ ਮੰਗ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਫੌਰੀ ਜਿਹੜੀ ਹੈ ਖੇਤੀ ਨੀਤੀ ਜਿਹੜੀ ਹੈ ਲੈ ਕੇ ਆਓ, ਉਹਨੂੰ ਲਾਗੂ ਕਰੋ ਤਾਂ ਕਿ ਕਿਸਾਨ ਨੂੰ ਕੁਝ ਬਚੇ, ਜਿਹਦੇ ਨਾਲ ਮਤਲਬ ਕਿਸਾਨ ਆਪਣੀ ਜ਼ਿੰਦਗੀ ਖੁਸ਼ਹਾਲ ਕਰੇ। ਤਾਂ ਕਿ ਬਹੁਤ ਸਾਰੇ ਇਹਨਾਂ ਦੇ ਅਧਿਕਾਰ ਦੇ ਵਿੱਚ ਨੇ ਜਿਹੜਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਕੇਂਦਰ ਨਾਲ ਸੰਬੰਧਿਤ ਆ। ਸਾਡੀ ਮੰਗ ਹੈ ਕਿ ਬਾਸਮਤੀ ਜਿਹੜੀ ਹੈ ਉਹਦੀ ਖਰੀਦ ਸ਼ੁਰੂ ਕਰੋ, ਇੱਥੇ ਜਿਹੜੀਆਂ ਦਾਲਾਂ ਦਾਲਾਂ ਦੀ ਖਰੀਦ ਕਰੋ, ਦਾਲਾਂ ਦੀ ਬਿਜਾਈ ਕਰੋ, ਉਹਦਾ ਪੂਰਾ ਰੇਟ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿੰਨੇ ਮੇਰੇ ਵਲੰਟੀਅਰ ਆਏ ਭਰਾ ਨਾ ਕਿ ਆਪਾਂ Gurbani ਦੀ ਸ਼ਾਨ ਵਿਛਾਏ ਹੋਏ ਗੱਲਬਾਤ ਕਰ ਰਹੇ ਹਾਂ।
ਗੋਭੀ, ਆਲੂ, ਮਟਰ, ਇਹਨਾਂ ਸਬਜ਼ੀਆਂ ਦਾ ਰੇਟ ਦਿਓ। ਸਹਾਇਕ ਧੰਦੇ ਜਿਹੜੇ ਆ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਉਹਨਾਂ ਦੇ ਖਰਚੇ ਘਟਾਏ ਜਾਣ।
ਜਿੰਨੇ ਭਰਾ ਆ ਗਏ।
ਇਹ ਯਾਨੀ ਅਠਾਰਾਂ ਮੰਗਾਂ ਨੇ। ਪਿਛਲੇ ਸਮੇਂ ਦੌਰਾਨ ਜਿਹੜੇ ਕਿਸਾਨਾਂ ਤੇ ਝੂਠੇ ਕੇਸ ਪਾਏ ਆ ਉਹ ਰੱਦ ਕੀਤੇ ਜਾਣ, ਮਤਲਬ ਜਿਹੜੇ ਸ਼ਹੀਦ ਹੋਏ ਕਿਸਾਨ ਉਹਨਾਂ ਦੇ ਪਰਿਵਾਰਾਂ ਦਾ ਮੁਆਵਜ਼ਾ ਜੇ ਰਹਿੰਦਾ ਉਹ ਮਤਲਬ ਦਿੱਤਾ ਜਾਵੇ। ਜਿਹੜਾ ਮਤਲਬ ਆਸ਼ੀਸ਼ ਮਿਸ਼ਰਾ ਸੀ, ਮਤਲਬ ਜਿਹਨੇ ਗੱਡੀਆਂ ਚੜਾ ਕੇ ਕਿਸਾਨ ਜਿਹੜੇ ਸ਼ਹੀਦ ਕੀਤੇ ਸੀ, ਉਹਨਾਂ ਨੂੰ ਜਿਹੜਾ ਫਾਂਸੀ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਹੋ ਜਿਹੀ ਹਰਕਤ ਨਾ ਕਰੇ। ਇਹ ਯਾਨੀ ਅਠਾਰਾਂ ਮੰਗਾਂ ਦਾ ਮੰਗ ਪੱਤਰ ਆ ਜਿਹੜਾ ਪਿਛਲੇ ਸਮੇਂ ਦੌਰਾਨ ਦਿੱਤਾ ਵਾ। ਤੇ ਅੱਜ ਜਿਹੜਾ ਸੀ ਕਿ ਸਰਕਾਰ ਜਿਹੜੀ ਕਹਿੰਦੀ ਸੀ ਕਿ ਤੁਸੀਂ ਸੜਕਾਂ ਰੋਕਦੇ ਹੋ, ਲੋਕਾਂ ਨੂੰ ਤੰਗ ਕਰਦੇ ਹੋ, ਅੱਜ ਅਸੀਂ ਇਹਨਾਂ ਦੇ ਘਰ ਅੱਗੇ ਬੈਠੇ ਹਾਂ। ਹੁਣ ਇਹਨਾਂ ਨੂੰ ਅੱਜ ਐਲਾਨ ਕਰ ਦੇਣਾ ਚਾਹੀਦਾ ਖੇਤੀਬਾੜੀ ਨੀਤੀ ਦਾ ਵੀ ਆਹ ਲਾਗੂ ਹੋ ਗਈ ਆ। ਇਹ ਜੇ ਨਹੀਂ ਕਰਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਮੋਰਚਾ ਦੋ ਜੋ ਫੈਸਲਾ ਲਾਊਗਾ ਉਹਦੇ ਮੁਤਾਬਕ ਜਿਹੜਾ ਅਗਲਾ ਐਕਸ਼ਨ ਜਿਹੜਾ ਕੀਤਾ ਜਾਊ।
ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਵਿੱਢੀ ਮੁਹਿੰਮ ਤਹਿਤ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਇਲਾਕੇ ਵਿੱਚੋਂ ਨਸ਼ਾ ਖਤਮ ਕਰਨ ਨੂੰ ਲੈ ਕੇ ਲਗਾਤਾਰ ਐਕਸ਼ਨ ਲੈ ਰਹੀ ਹੈ। ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਵੀ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਥਾਣਾ ਧਾਰੀਵਾਲ ਦੀ ਪੁਲਿਸ ਨੇ ਪੰਜ ਗ੍ਰਾਮ ਹੈਰੋਇਨ ਸਮੇਤ ਸਲਾਮਤ ਮਸੀਹ ਉਰਫ ਲੰਬੜ ਨਾਂ ਦੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੇ ਪਹਿਲਾਂ ਵੀ ਨਸ਼ਾ ਤਸਕਰੀ ਦੇ ਪੰਦਰਾਂ ਮਾਮਲੇ ਦਰਜ ਹਨ। ਜਾਣਕਾਰੀ ਦਿੰਦਿਆਂ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਦੋ ਦਿਨ ਪਹਿਲਾਂ ਵੀ ਦੋ ਨਸ਼ਾ ਤਸਕਰਾਂ ਨੂੰ ਨਸ਼ੇ ਸਮੇਤ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਦੇ ਨਾਲ ਹੀ ਸੰਜੇ ਤਲਵਾਰ ਨਾਮਕ ਏਜੰਟ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ, ਜੋ ਚੌਦਾਂ ਲੱਖ ਦੀ ਠੱਗੀ ਕਰਕੇ ਅਰਸੇ ਤੋਂ ਪੁਲਿਸ ਤੋਂ ਬਚਦਾ ਆ ਰਿਹਾ ਸੀ।
ਆਪਣੇ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਅਹ, ਨਸ਼ਾ ਜਿਹੜੀ ਤਸਕਰੀ ਕਰਦੇ ਨੇ, ਇਹਨਾਂ ਦੇ ਖਿਲਾਫ ਜਿਹੜੀ ਇੱਕ ਸਪੈਸ਼ਲ ਮੁਹਿੰਮ ਵਿੱਢੀ ਗਈ ਹੈ, ਤੇ ਜਿਹਦੇ ਤਹਿਤ ਥਾਣਾ ਧਾਰੀਵਾਲ 'ਚ ਹੀ ਜਦੋਂ ਤੋਂ ਅਸੀਂ ਇੱਕ ਤਰੀਕ ਤੋਂ ਆਪਣੇ ਸ਼ੁਰੂ ਕੀਤਾ, ਉਦੋਂ ਸਰਚ ਆਪਰੇਸ਼ਨ ਕੀਤਾ ਸੀ। ਉਦੋਂ ਵੀ ਜਿਹੜੇ ਸੀਗੇ ਇੱਕ ਜਸਬੀਰ ਸਿੰਘ ਤੇ ਇੱਕ ਪ੍ਰੇਮ ਸੀ, ਦੋ ਸੀਗੇ। ਇਹਨਾਂ ਜਸਬੀਰ ਤੇ ਪਹਿਲਾਂ ਕਰੀਬ ਛੇ ਸੱਤ ਪਰਚੇ ਨੇ ਤੇ ਜਿਹੜਾ ਦੂਜਾ ਪ੍ਰੇਮ ਹੈ, ਉੱਤੇ ਦਸ ਪਰਚੇ ਸੀਗੇ ਐਨ ਡੀ ਪੀ ਐਸ ਦੇ। ਉਹਨਾਂ ਨੂੰ ਅਸੀਂ ਅ, ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਸੀ। ਉਸ ਤੋਂ ਬਾਅਦ ਛੇ ਤਰੀਕ ਨੂੰ ਅਸੀਂ ਇੱਕ ਸਾਡਾ ਐਨ ਡੀ ਪੀ ਐਸ ਦਾ ਪੁਰਾ- ਪੁਰਾਣਾ ਪੀਓ ਸੀਗਾ, ਉਹਨੂੰ ਅਰੈਸਟ ਕੀਤਾ ਗਿਆ। ਤੇ ਕੱਲ੍ਹ ਜਿਹੜਾ ਵਾ ਸਾਡੇ ਇੱਥੇ ਲੰਬੜ ਇੱਕ ਹੈਗਾ ਆ, ਸਲਾਮਤ ਮਸੀਹ ਇਹਦਾ ਲੰਬੜ ਹੈ, ਉਹਦੇ ਖਿਲਾਫ ਕਰੀਬ ਪੰਦਰਾਂ ਮੁਕੱਦਮੇ ਦਰਜ ਨੇ। ਉਹਨੂੰ ਅਸੀਂ ਐਨ ਡੀ ਪੀ ਐਸ 'ਚ ਅਰੈਸਟ ਕੀਤਾ ਹੈ। ਉਹਦੇ ਕੋਲ ਕੱਲ੍ਹ ਪੰਜ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਬਾਕੀ ਸਾਡੀ ਉਹ ਚੱਲ ਰਹੀ ਹੈ ਪੁੱਛਗਿੱਛ, ਕਿੱਥੋਂ ਲਿਆਉਂਦਾ ਤੇ ਕਿੱਥੇ ਜਾ ਕੇ ਵੇਚਦਾ, ਉਹਦੀ ਤਫਤੀਸ਼ ਜਾਰੀ ਹੈ। ਉਹਨਾਂ ਦੀ ਜੋ ਪੁੱਛਗਿੱਛ ਆਇਆ ਸੀ, ਉਹਦੇ ਉਹਦੇ ਜਿਹੜੀ ਉਹਦੇ ਤਹਿਤ ਜਿਹੜੀ ਵੀ ਅਗਲੀ ਹੈਗੀ ਹੈ ਸਾਡੀ ਕਾਰਵਾਈ ਚੱਲ ਰਹੀ ਹੈ। ਸਪੈਸ਼ਲ ਡਰਾਈਵ ਜਿਹੜੀ ਹੈ ਇਹ ਅ, ਜਾਰੀ ਰਹੇਗੀ ਜੀ। ਇਹ ਮਤਲਬ ਇਹ 'ਚ ਹੋਰ ਵੀ ਜਿਹੜੀ ਆ ਅਗਾਂਹ ਤੇਜ਼ੀ ਲਿਆਂਦੀ ਜਾਏਗੀ ਤੇ ਸਾਡੀ ਮਤਲਬ ਪੂਰੀ ਕੋਸ਼ਿਸ਼ ਹੈ ਜੀ ਕਿ ਜਿਹੜੇ ਵੀ ਨਸ਼ਾ ਤਸਕਰ ਨੇ, ਇਹਨਾਂ ਨੂੰ ਮਤਲਬ ਨੱਥ ਪਾਈ ਜਾਵੇ, ਇਹਨਾਂ ਦੇ ਖਿਲਾਫ ਜੋ ਜੋ ਵੀ ਸਖਤ ਕਾਰਵਾਈ ਬਣਦੀ ਹੈ ਉਹਦੀ ਉਹ ਕੀਤੀ ਜਾਵੇ। ਆਪਣੇ ਸੰਜੇ ਤਲਵਾਰ ਹੈ ਜੀ, ਇਹਨੇ ਆਪਣਾ ਚੌਦਾਂ ਲੱਖ ਰੁਪਏ ਦੀ ਠੱਗੀ ਮਾਰੀ ਸੀ ਤੇ ਇਹਨੂੰ ਇਹ ਵੀ ਸਾਡੇ ਕ- ਕਾਫੀ ਦੇਰ ਤੋਂ ਬਚਿਆ ਚੱਲਿਆ ਆ ਰਿਹਾ ਪੁਲਿਸ ਦੀ ਗ੍ਰਿਫਤ ਤੋਂ। ਇਹਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਹੈ, ਮੋਗੇ ਤੋਂ ਗ੍ਰਿਫਤਾਰ ਕਰਕੇ ਲਿਆਂਦਾ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।